ਕਵਾੜ ਖੁੱਲ੍ਹਣ ਦਾ ਸਮਾਂ। ਗਰਮੀਆਂ ਵਿੱਚ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਕਵਾੜ ਸਵੇਰੇ ਦੋ ਵਜੇ ਖੁੱਲ੍ਹ ਜਾਂਦੇ ਹਨ ਤੇ ਰਾਤ ਦੇ ਗਿਆਰਾਂ ਵਜੇ ਬੰਦ ਹੋ ਜਾਂਦੇ ਹਨ। ਸਰਦੀਆਂ ਵਿੱਚ ਤਿੰਨ ਵਜੇ ਖੁੱਲ੍ਹਦੇ ਹਨ ਤੇ ਦਸ ਵਜੇ ਬੰਦ ਹੋ ਜਾਂਦੇ ਹਨ। ਰਾਤ ਨੂੰ ਪਹਿਲਾਂ ਤਾਂ ਕੇਵਲ ਦੋ ਫਰਾਸ਼ ਸਾਫ਼ ਸਫਾਈ ਲਈ ਅੰਦਰ ਠਹਿਰਦੇ ਸਨ, ਪਰ ਹੁਣ ਇਹ ਸੇਵਾ ਸ਼ਰਧਾਲੂਆਂ ਵੱਲੋਂ ਫਰਾਸ਼ ਦੀ ਨਿਗਰਾਨੀ ਹੇਠ ਕੀਤੀ ਜਾਂਦੀ ਹੈ। ਸ਼ਰਧਾਲੂਆਂ ਨੂੰ ਮੈਨੇਜਰ ਕਮੇਟੀ ਦਰਬਾਰ ਸਾਹਿਬ ਵੱਲੋਂ ਪਾਸ ਆਗਿਆ ਪੱਤਰ ਮਿਲਿਆ ਹੁੰਦਾ ਹੈ। ਫਰਸ਼ਾਂ ਦੀ ਧੁਆਈ, ਵਿਛਾਈ ਆਦਿ ਕਰਦੇ ਹਨ। ਹਰਿਮੰਦਰ ਸਾਹਿਬ ਦੇ ਫਰਸ਼ ਦੀ ਧੁਆਈ ਹਰ ਕੀ ਪੌੜੀ ਤੋਂ ਜਲ ਲੈ ਕੇ ਦੁੱਧ ਮਿਲਾ ਕੇ ਦੁੱਧ ਦੀ ਲੱਸੀ ਨਾਲ ਰਾਤ ਦੇ ਬਾਰਾਂ ਵਜੇ ਕੀਤੀ ਜਾਂਦੀ ਹੈ। ਫਿਰ ਫਰਸ਼ਾਂ ਨੂੰ ਸਾਫ਼ ਤੌਲੀਆਂ ਨਾਲ ਰਗੜ ਕੇ ਪੂੰਝ ਕੇ ਸਾਫ਼ ਕੀਤਾ ਜਾਂਦਾ ਹੈ। ਹਰਿਮੰਦਰ ਸਾਹਿਬ ਦੀ ਬਾਹਰਲੀ ਪਰਿਕਰਮਾ ਹਰ ਕੀ ਪੌੜੀ ਤੋਂ ਜਲ ਲੈ ਕੇ ਧੋਤੀ ਜਾਂਦੀ ਹੈ। ਅੰਦਰ ਤੇ ਬਾਹਰ ਦੀ ਸਫਾਈ ਲਈ ਵੱਖੋ ਵੱਖਰੇ ਤੌਲੀਏ ਹੁੰਦੇ ਹਨ। ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੰਘਾਸਨ ਦੀ ਜਗ੍ਹਾ ਦੀ ਧੁਆਈ ਦੀ ਲੱਸੀ ਇੱਕ ਬਾਲਟੀ ਵਿੱਚ ਇਕੱਠੀ ਕਰ ਲਈ ਜਾਂਦੀ ਹੈ। ਉਹ ਅੰਮ੍ਰਿਤ ਰੂਪ ਲੱਸੀ ਸ਼ਰਧਾਲੂ ਬੜੇ ਪਿਆਰ ਸ਼ਰਧਾ ਨਾਲ ਚੂਲੇ ਭਰ ਭਰ ਛਕਦੇ ਹਨ। ਜਦ ਫਰਸ਼ ਸਾਫ਼ ਖੁਸ਼ਕ ਹੋ ਜਾਂਦਾ ਹੈ ਤਾਂ ਸਿੰਘਾਸਨ ਭਾਵ ਮੰਜੀ ਸਾਹਿਬ ਤੇ ਸੇਵਾਦਾਰ ਬਿਲਕੁਲ ਸਾਫ਼ ਸੁਥਰੀ ਚਾਦਰ ਵਿਛਾਉਂਦਾ ਹੈ। ਇਹ ਜਗ੍ਹਾ ਕੁਝ ਉੱਚੀ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਜਾਂਦਾ। ਇਸ ਮਗਰੋਂ ਸੰਗਤ ਦੇ ਬੈਠਣ ਲਈ ਗਲੀਚੇ ਤੇ ਉੱਪਰ ਚਿੱਟੀਆਂ ਚਾਦਰਾਂ ਵਿਛਾ ਦਿੱਤੀਆਂ ਜਾਂਦੀਆਂ ਹਨ। ਜਦ ਉਪਰੋਕਤ ਸੇਵਾ ਹੋ ਰਹੀ ਹੁੰਦੀ ਹੈ ਤਾਂ ਸਭ ਸ਼ਰਧਾਲੂ ਸੇਵਾਦਾਰ ਉਸ ਸਮੇਂ ਦੇ ਢੁਕਵੇਂ ਸ਼ਬਦ ਪੜ੍ਹਦੇ ਰਹਿੰਦੇ ਹਨ। ਇਹ ਨਿੱਤ ਹੀ ਸੇਵਾ ਦਾ ਕਾਰਜ ਦਰਸ਼ਨੀ ਡਿਉਢੀ ਦੇ ਕਵਾੜ ਖੁੱਲ੍ਹਣ ਤੋਂ ਪਹਿਲਾਂ ਸੰਪੂਰਨ ਹੋ ਜਾਂਦਾ ਹੈ। ਰਾਤ ਨੂੰ ਇੰਨਾ ਸ਼ਰਧਾਲੂ ਤੇ ਸੇਵਾਦਾਰਾਂ ਤੋਂ ਬਿਨਾਂ ਤੋਸ਼ਾਖਾਨੇ ਤੇ ਇੱਕ ਪਹਿਰੇਦਾਰ ਰਹਿੰਦਾ ਹੈ। ਦਿਨ ਦੇ ਵਕਤ ਦਰਸ਼ਨੀ ਡਿਉਢੀ ਤੇ ਕਿਰਪਾਨ ਫੜ ਕੇ ਇੱਕ ਚੋਬਦਾਰ ਖੜ੍ਹਾ ਰਹਿੰਦਾ ਹੈ। ਚੋਬਦਾਰ ਦੀ ਡਿਊਟੀ ਚਾਰ ਘੰਟੇ ਮਗਰੋਂ ਬਦਲਦੀ ਰਹਿੰਦੀ ਹੈ। ਇਸ ਤੋਂ ਬਿਨਾਂ ਹਰਿਮੰਦਰ ਸਾਹਿਬ ਦੀ ਉਤਲੀ ਮੰਜ਼ਿਲ ਉੱਤੇ ਅਖੰਡ ਪਾਠ ਸਾਹਿਬ ਹੁੰਦੇ ਰਹਿੰਦੇ ਹਨ। ਇਸ ਲਈ ਪਾਠੀ ਸਿੰਘ, ਜੋਤੀਆ ਅਤੇ ਹੋਰ ਸੇਵਾਦਾਰ ਵੀ ਮੈਨੇਜਰ ਕਮੇਟੀ ਸ੍ਰੀ ਦਰਬਾਰ ਸਾਹਿਬ ਦੀ ਆਗਿਆ ਨਾਲ ਰਾਤ ਦੇ ਸਮੇਂ ਰਹਿ ਸਕਦੇ ਹਨ। ਸੁਬਾਹ ਕਵਾੜ ਖੁੱਲ੍ਹਣ ਦੇ ਇੱਕ ਘੰਟਾ ਮਗਰੋਂ ਕੀਰਤਨ ਆਰੰਭ ਹੋ ਜਾਂਦਾ ਹੈ ਤੇ ਰਾਤ ਦੇ ਨੌ ਪੰਤਾਲੀ ਤੱਕ ਜਾਰੀ ਰਹਿੰਦਾ ਹੈ। ਰਾਗੀ ਸਿੰਘਾਂ ਦੇ ਅੱਠ ਜਥੇ ਵਾਰੋ-ਵਾਰੀ ਕੀਰਤਨ ਕਰਦੇ ਹਨ। ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਸ਼ਬਦ ਅਤੇ ਦਸਮ ਪਿਤਾ ਦੀ ਬਾਣੀ ਭਾਈ ਗੁਰਦਾਸ ਜੀ, ਭਾਈ ਨੰਦ ਲਾਲ ਜੀ ਦੀ ਰਚਨਾ ਵਿੱਚੋਂ ਕੀਰਤਨ ਕੀਤੇ ਜਾਣ ਦੀ ਆਗਿਆ ਹੈ। ਕਵਾੜ ਖੁੱਲ੍ਹਣ ਦੇ ਦੋ ਘੰਟੇ ਮਗਰੋਂ ਮਹਾਰਾਜ ਦੀ ਸਵਾਰੀ ਇੱਕ ਪਾਲਕੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਲੂਸ ਦੇ ਸ਼ਕਲ ਵਿੱਚ ਸ਼ੁਰੂ ਹੋ ਕੇ ਹਰਿਮੰਦਰ ਸਾਹਿਬ ਸ਼ਬਦ ਪੜ੍ਹਦਿਆਂ ਪਹੁੰਚਦੀ ਹੈ। ਨੀਲਾ ਤਾਰਾ ਘੱਲੂਘਾਰੇ ਨੇ ਇਸ ਨਿੱਤ ਦੀ ਮਰਿਆਦਾ ਵਿੱਚ ਵਿਘਨ ਪਾ ਦਿੱਤਾ ਸੀ। ਸ੍ਰੀ ਅਕਾਲ ਤਖਤ ਸਾਹਿਬ ਵਿੱਚ ਸੁੱਖ ਆਸਣ ਲਈ ਸਵਾਰੀ ਆਉਣੀ ਬੰਦ ਹੋ ਗਈ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹਰਿਮੰਦਰ ਸਾਹਿਬ ਦੀ ਉੱਪਰਲੀ ਮੰਜ਼ਿਲ ਤੇ ਸੁੱਖ ਆਸਣ ਕੀਤਾ ਜਾਂਦਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤਿੰਨ ਵਾਰ ਵਾਕ ਲਿਆ ਜਾਂਦਾ ਹੈ। ਪਹਿਲਾ ਵਾਕ ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਦੂਸਰੀ ਵਾਰ ਆਸਾ ਦੀ ਵਾਰ ਦੇ ਭੋਗ ਮਗਰੋਂ ਤੇ ਤੀਜੀ ਵਾਰ ਰਾਤ ਨੂੰ ਸੁੱਖ ਆਸਣ ਕਰਾਉਂਦੇ ਸਮੇਂ। ਅਰਦਾਸਾਂ ਛੇ ਵਾਰ ਸੋਧਿਆ ਜਾਂਦਾ ਹੈ, ਪ੍ਰਕਾਸ਼ ਕਰਨ ਮਗਰੋਂ ਆਨੰਦ ਸਾਹਿਬ ਦਾ ਪਾਠ ਕਰਕੇ।
ਆਸਾ ਦੀ ਵਾਰ ਦੇ ਭੋਗ ਮਗਰੋਂ ਬਾਰਾਂ ਵਜੇ ਆਨੰਦ ਸਾਹਿਬ ਦਾ ਪਾਠ ਕਰਕੇ, ਤਿੰਨ ਵਜੇ ਚਰਨ ਕਮਲ ਆਰਤੀ ਪੜ੍ਹ ਕੇ, ਰਹਿਰਾਸ ਦੇ ਪਾਠ ਮਗਰੋਂ ਤੇ ਕੀਰਤਨ ਸੋਹਿਲੇ ਦੇ ਮਗਰੋਂ ਅਰਦਾਸਾ ਸੋਧਿਆ ਜਾਂਦਾ। ਗੁਰਦੁਆਰਾ ਗਜਟ ਮਾਰਚ ਉੱਨੀ ਸੌ ਸਤਾਸੀ ਵਿੱਚ ਛਪੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਮਰਿਆਦਾ। ਚੇਤਰ। ਸ੍ਰੀ ਹਰਿਮੰਦਰ ਸਾਹਿਬ ਜੀ ਦੇ ਕਵਾੜ ਖੁੱਲ੍ਹਣ ਦਾ ਸਮਾਂ ਢਾਈ ਵਜੇ ਦਾ ਸਵੇਰੇ। ਚੌਂਕੀ ਸਾਹਿਬ ਤਿੰਨ ਪਹਿਰਾ ਢਾਈ ਤੋਂ ਸਾਢੇ ਤਿੰਨ। ਕੀਰਤਨ ਸ਼੍ਰੀ ਆਸਾ ਜੀ ਦੀ ਵਾਰ ਸਾਢੇ ਤਿੰਨ ਤੋਂ ਸਾਢੇ ਛੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਸੁਨਹਿਰੀ ਪਾਲਕੀ ਵਿੱਚ ਚੱਲਣ ਦਾ ਸਮਾਂ ਸਾਢੇ ਚਾਰ ਵਜੇ ਸਵੇਰੇ। ਸਤਿਗੁਰ ਜੀ ਦਾ ਹੁਕਮ ਪੰਜ ਵਜੇ ਸਵੇਰੇ। ਸਤਿਗੁਰ ਜੀ ਦਾ ਹੁਕਮ ਦੂਜੀ ਵਾਰੀ ਛੇ ਪੰਤਾਲੀ। ਹੁਕਮ ਸਮਾਪਤੀ ਦੇ ਪਾਠ ਸ਼੍ਰੀ ਕੀਰਤਨ ਸੋਹਿਲੇ ਦਸ ਵਜੇ ਰਾਤੀ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਤਿਗੁਰ ਜੀ ਦੀ ਸਵਾਰੀ ਸੁਨਹਿਰੀ ਪਾਲਕੀ ਵਿੱਚ ਲਿਜਾਣ ਦਾ ਸਮਾਂ ਸਾਢੇ ਦਸ। ਨੋਟ: ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਕਵਾੜ ਖੁੱਲ੍ਹਣ ਤੋਂ ਲੈ ਕੇ ਸਮਾਪਤੀ ਤੱਕ ਕੀਰਤਨ ਹੁੰਦਾ ਰਹਿੰਦਾ। ਸੋਧਰ ਰਹਿਰਾਸ ਜੀ ਦਾ ਪਾਠ ਹਮੇਸ਼ਾ ਸੂਰਜ ਦੇ ਛਿਪਣ ਤੋਂ ਪਿੱਛੋਂ ਆਰੰਭ ਹੁੰਦਾ ਹੈ। ਰਾਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਜਾਣ ਉਪਰੰਤ ਇੱਕ ਘੰਟਾ ਸੇਵਾ ਤੇ ਸਫਾਈ ਆਦਿ ਉਪਰੰਤ ਇਸ਼ਨਾਨ ਕਰਾਉਣ ਦੀ ਸੇਵਾ ਪ੍ਰੇਮੀ ਜਨ ਸੇਵਾਦਾਰ ਦੇ ਸਹਿਯੋਗ ਨਾਲ ਹੁੰਦੀ ਹੈ। ਇਸ਼ਨਾਨ ਸਮੇਂ ਸਾਰੇ ਪ੍ਰੇਮੀ ਮਿਲ ਕੇ ਇਸ਼ਨਾਨ ਕਰਾਉਂਦੇ ਹਨ ਅਤੇ ਨਾਲ ਹੀ ਬੜੇ ਪ੍ਰੇਮ ਸਹਿਤ ਰਸ ਭਿੰਨੀ ਸੁਰ ਨਾਲ ਗੁਰਬਾਣੀ ਦੇ ਸ਼ਬਦ ਗਾਇਨ ਕਰਦੇ ਹਨ। ਇਸ਼ਨਾਨ ਆਦਿ ਦੀ ਸੇਵਾ ਕਰਾਉਣ ਉਪਰੰਤ ਵਿਛਾਈਆਂ ਤੇ ਗੁਰੂ ਸਾਹਿਬ ਦਾ ਸਿੰਘਾਸਨ ਸਜਾ ਕੇ ਅਰਦਾਸ ਹੁੰਦੀ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ। ਫਿਰ ਤਿੰਨ ਪਹਿਰੇ ਦੀ ਚੌਂਕੀ ਦਾ ਆਰੰਭ ਹੁੰਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਵਿਚਾਲੇ ਦੀ ਛੱਤ ਅਤੇ ਗੁੰਬਦ ਹਰ ਵਕਤ ਅਖੰਡ ਪਾਠ ਚੱਲਦੇ ਰਹਿੰਦੇ ਹਨ, ਜਿਨ੍ਹਾਂ ਦਾ ਵਾਰੀ ਨਾਲ ਰੋਜ਼ਾਨਾ ਦੋ ਅਖੰਡ ਪਾਠਾਂ ਦਾ ਭੋਗ ਪੈਂਦਾ। ਉਪਰੋਕਤ ਪ੍ਰੋਗਰਾਮ ਦੇ ਦਿੱਤੇ ਸਮਿਆਂ ਵਿੱਚ ਹਰ ਮਹੀਨੇ ਦੀ ਪਹਿਲੀ ਮਿਤੀ ਭਾਵ ਸੰਗਰਾਂਦ ਨੂੰ ਗਰਮੀਆਂ ਵਿੱਚ ਪੰਦਰਾਂ ਮਿੰਟ ਅੱਗੇ ਤੇ ਸਰਦੀਆਂ ਵਿੱਚ ਪੰਦਰਾਂ ਮਿੰਟ ਪਿੱਛੇ ਕਰ ਦਿੱਤਾ ਜਾਂਦਾ ਹੈ।